ਹਾਂਜੀ, ਜਿੱਦਾਂ ਕਿ ਆਪਾਂ ਇਸ ਵਿੱਚ ਦੇਖਿਆ ਕਿ ਪੱਥਰ ਦੇ ਇਨਸਾਨ ਦੇ ਵਿੱਚ ਕਿ ਕਮਲੇ ਨੂੰ ਰਿਸ਼ਤਾ ਆਉਂਦਾ ਹੈ ਤੇ ਜੋ ਕਿ ਗੱਲ ਸਾਰੇ ਪਿੰਡ ਵਿੱਚ ਫੈਲ ਜਾਂਦੀ ਹੈ ਤੇ ਇਸ ਨੂੰ ਵੀ ਪਤਾ ਹੁੰਦਾ ਹੈ ਬੰਦੇ ਨੂੰ ਕਿ ਹਾਂ, ਇਸ ਵਾਸਤੇ ਰਿਸ਼ਤਾ ਆਇਆ, ਤੇ ਉਹ ਕਹਿੰਦਾ ਹੈ ਕਿ ਮੈਂ ਵਿਆਹ ਦੇ ਲੱਡੂ ਖਾਵਾਂਗਾ ਤੇ ਨਾਲੇ ਮੌਜ ਕਰਾਂਗਾ। ਇਸ ਤਰ੍ਹਾਂ ਕਰਕੇ ਉਸ ਦਾ ਭਰਾ ਵੀ ਉਸ ਨੂੰ ਲੱਭ ਰਿਹਾ ਹੁੰਦਾ ਹੈ ਤੇ ਵੇਖਦਾ ਹੈ ਕਿ ਇੱਧਰ ਵੀ ਕਮਲਾ ਨਹੀਂ ਹੈਗਾ ਤੇ ਨਾ ਹੀ ਕਿਤੇ ਇੱਧਰ ਹੈਗਾ। ਇਸ ਤਰ੍ਹਾਂ ਕਰਦਾ ਲੱਭਦਾ ਲੱਭਦਾ ਉਸ ਨੂੰ ਉੱਥੇ ਪਹੁੰਚ ਜਾਂਦਾ ਹੈ ਜਿੱਥੇ ਕਿ ਕਮਲਾ ਹੁੰਦਾ ਹੈ ਤੇ ਕਮਲੇ ਨੂੰ ਬਹੁਤ ਹੀ ਜ਼ਿਆਦਾ ਝਿੜਕਦਾ ਹੈ ਤੇ ਉਸ ਨੂੰ ਨਾਲੇ ਦੋ ਤਿੰਨ ਮਾਰਦਾ ਵੀ ਹੈ। ਤੇ ਜਿਹੜਾ ਬੰਦਾ ਬੈਠਾ ਹੁੰਦਾ ਹੈ ਤੇ ਉਹ ਕਹਿੰਦਾ ਹੈ ਕਿ ਭਾਈ ਨਾ ਤੂੰ ਮਾਰ, ਕਾਹਤੋਂ ਮਾਰਦਾ ਹੈ? ਤੇ ਇਸ ਤਰ੍ਹਾਂ ਕਰਕੇ ਉਹਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਉਹ ਕਹਿੰਦਾ ਤੈਨੂੰ ਨਹੀਂ ਪਤਾ ਇਹ ਕਿੰਨੇ ਕਮਲ ਛਾਣਦਾ ਹੈ। ਇਸੇ ਤਰ੍ਹਾਂ ਕਰਕੇ ਉਹ ਕੁੱਟਦਾ ਕੁੱਟਦਾ ਘਰ ਲਿਆਉਂਦਾ ਹੈ ਤੇ ਨਾਲੇ ਉਸ ਨੂੰ ਕਹਿੰਦਾ ਹੈ ਕਿ ਜਿਹੜੀ ਤੂੰ ਕੁੜੀ ਕਿਸ ਤਰ੍ਹਾਂ ਫਸਾਈ ਹੈ ਜਿਹੜੀ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਈ ਹੈ। ਇਸੇ ਤਰ੍ਹਾਂ ਉਹ ਕਹਿੰਦਾ ਹੈ ਕਿ ਮੈਂ ਕੋਈ ਕੁੜੀ ਨਹੀਂ ਫਸਾਈ। ਇਸੇ ਤਰ੍ਹਾਂ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਕਮਲੇ ਉਸ ਦਾ ਰਿਸ਼ਤਾ ਹੋ ਗਿਆ ਹੁੰਦਾ ਹੈ ਤੇ ਵਿਆਹ ਹੋ ਗਿਆ ਹੁੰਦਾ। ਵਿਆਹ ਤੋਂ ਬਾਅਦ ਉਹ ਆਪਦੀ ਘਰ ਵਾਲੀ ਕੋਲ ਅੰਦਰ ਬੈਠਦਾ ਤੇ ਉਸਦੀ ਘਰ ਵਾਲੀ ਉਸ ਨੂੰ ਸਮਝਾਉਂਦੀ ਹੈ ਕਿ ਤੂੰ ਕਿਸ ਤਰ੍ਹਾਂ ਬਣ ਠਣ ਕੇ ਰਹਿਣਾ ਹੈ ਤੇ ਨਿਆਣਿਆਂ ਦੇ ਵਿੱਚ ਨਹੀਂ ਜਾਣਾ ਤੇ ਇਸ ਤਰ੍ਹਾਂ ਤੂੰ ਟੋਪੀ ਲੈ ਕੇ ਰੱਖਣੀ ਹੈ। ਤੇ ਉਹ ਕਹਿੰਦਾ ਹੈ ਕਿ ਇਹ ਵੱਡੇ ਭਾਈ ਦੀ ਟੋਪੀ ਹੈ, ਮੈਨੂੰ ਕੁੱਟੂਗਾ ਜਾਂ ਇਸ ਤਰ੍ਹਾਂ ਕਰੇਗਾ ਤੇ ਮੈਂ ਖੇਡਣ ਵੀ ਜਾਊਂਗਾ। ਉਹ ਕਹਿੰਦੀ ਹੈ ਕਿ ਤੇਰਾ ਹੁਣ ਵਿਆਹ ਹੋ ਗਿਆ ਹੈ ਤੇ ਹੁਣ ਤੂੰ ਵੱਡਾ ਹੈ, ਤੂੰ ਆਪਦੇ ਭਰਾਵਾਂ ਨਾਲ ਖੇਤ ਜਾਵੇਂਗਾ। ਉੱਧਰੋਂ ਬਾਹਰ ਉਸ ਦੀ ਭਰਜਾਈ ਆਵਾਜ਼ਾਂ ਮਾਰ ਰਹੀ ਹੁੰਦੀ ਹੈ ਤੇ ਕਮਲਾ ਡਰ ਰਿਹਾ ਹੁੰਦਾ ਹੈ ਕਿ ਮੈਨੂੰ ਉਹ ਝਿੜਕੇਗੀ। ਉਹ ਆਵਾਜ਼ਾਂ ਮਾਰਦੀ ਹੈ ਤੇ ਕਹਿੰਦੀ ਹੈ ਕਿ ਇਸ ਦਾ ਵਿਆਹ ਕਾਹਦਾ ਹੋ ਗਿਆ, ਇਹ ਤਾਂ ਅੰਦਰ ਹੀ ਜੁੜ ਕੇ ਬੈਠ ਗਿਆ। ਉਹ ਵਾਰ-ਵਾਰ ਆਵਾਜ਼ਾਂ ਮਾਰਦੀ ਹੈ ਤੇ ਫਿਰ ਉਹ ਦਵਾ ਦਵ ਬਾਹਰ ਆਉਂਦੇ ਨੇ ਤੇ ਉਸਦੀ ਘਰ ਵਾਲੀ ਵੀ ਮਗਰੇ ਆ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਤੈਨੂੰ ਪਤਾ ਨਹੀਂ ਲੱਗਦਾ ਕਿ ਬਾਹਰ ਡੰਗਰਾਂ ਦੇ ਵਿੱਚ ਕੰਮ ਕਰਨਾ, ਤੂੰ ਕਿਵੇਂ ਨਵਾਂ ਨਵੇਲਾ ਕੁੜਤਾ ਪਾ ਕੇ ਬਹਿ ਗਿਆ ਹੈ ਘਰ ਵਿੱਚ, ਤੈਨੂੰ ਕੋਈ ਕੰਮ ਕਰਦਾ ਨਹੀਂ ਪਤਾ। ਇਸ ਤਰ੍ਹਾਂ ਕਰਦਾ ਹੋਇਆ ਤੇ ਉਹ ਕਹਿੰਦਾ ਹੈ ਕਿ ਹਾਂ, ਮੈਂ ਕਰਨ ਜਾਵਾਂਗਾ, ਪਰ ਉਸਦੀ ਘਰ ਵਾਲੀ ਰੋਕ ਦਿੰਦੀ ਹੈ, ਕਹਿੰਦੀ ਹੈ ਕਿ ਇਹ ਅੱਜ ਤੋਂ ਬਾਅਦ ਕੋਈ ਵੀ ਕੰਮ ਨਹੀਂ ਕਰੇਗਾ, ਗੋਹੇ ਕੂੜੇ ਦਾ ਆਪਾਂ ਕਰਾਂਗੀਆਂ ਤੇ ਇਹ ਬਾਈ ਹੋਰਾਂ ਦੇ ਨਾਲ ਖੇਤ ਜਾਏਗਾ ਤੇ ਉੱਥੇ ਕੰਮ ਕਰਾਏਗਾ। ਉਹ ਕਹਿੰਦੀ ਅੱਛਾ, ਤੂੰ ਵੱਡੀ ਰਹੀ ਹੈ ਇਸ ਤੋਂ ਕੰਮ ਕਰਾਉਣ ਵਾਲੀ, ਇਸ ਨੂੰ ਕੋਈ ਖੇਤ ਦਾ ਕੰਮ ਨਹੀਂ ਆਉਂਦਾ। ਇੱਥੇ ਹੀ ਉਸਦਾ ਭਰਾ ਆ ਜਾਂਦਾ ਤੇ ਉਹ ਵੀ ਉਸ ਨੂੰ ਮਾੜਾ ਚੰਗਾ ਬੋਲਣ ਲੱਗ ਪੈਂਦਾ ਹੈ, ਪਰ ਉਸ ਦੀ ਘਰ ਵਾਲੀ ਸਿਰਫ ਆਪਦੇ ਘਰ ਵਾਲੇ ਦਾ ਸਾਥ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਤੁਹਾਡੇ ਵਾਂਗੂ ਹੀ ਜਾਵੇਗਾ, ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਕਰਕੇ ਉਹ ਫਿਰ ਚਲਾ ਜਾਂਦਾ ਹੈ ਤੇ ਇਸ ਦੇ ਵਿੱਚ ਦੋਨਾਂ ਵਿੱਚ ਤਕਰਾਰ ਹੁੰਦਾ ਹੈ। ਇਸ ਤਕਰਾਰ ਨੂੰ ਸੁਲਝਾਉਣ ਵਾਲੀ ਸਿਰਫ ਇਹਨਾਂ ਦੀ ਸੱਸ ਹੁੰਦੀ ਹੈ, ਜਿਹੜੀ ਕਿ ਡਰਦੀ ਹੋਈ ਆਪਦੀਆਂ ਵੱਡੀਆਂ ਨੂੰਹਾਂ ਤੋਂ। ਉਹ ਵੀ ਉਸ ਨੂੰ ਕਹਿੰਦੀ ਹੈ ਕਿ ਕੋਈ ਨਹੀਂ, ਅਸੀਂ ਜਾਂਦੇ ਹਾਂ ਡੰਗਰਾਂ ਵੱਲ ਤੇ ਤੁਸੀਂ ਜਾਓ ਇੱਧਰ। ਜਦੋਂ ਡੰਗਰਾਂ ਵੱਲ ਜਾ ਰਹੇ ਹੁੰਦੇ ਹਨ ਤੇ ਉਸ ਨੂੰ ਸਮਝਾਉਂਦੀ ਹੈ ਕਿ ਤੂੰ ਇਸ ਤਰ੍ਹਾਂ ਨਹੀਂ ਕਰਨਾ, ਤੇਰੀ ਮੇ ਜੇ ਮੈਂ ਮਰ ਗਈ ਤੇ ਮੇਰੇ ਤੋਂ ਬਾਅਦ ਜੇ ਕੋਈ ਧਿਆਨ ਰੱਖਣ ਵਾਲਾ ਹੈਗਾ ਹੈ ਤੇ ਉਹ ਤਾਂ ਸਿਰਫ ਤੇਰੇ ਘਰ ਵਾਲੀ ਹੈਗੀ ਹੈ। ਹੁਣ ਮੈਂ ਮਰ ਵੀ ਜਾਵਾਂ ਤੇ ਕੋਈ ਚੱਕਰ ਨਹੀਂ। ਇੱਧਰ ਇਹ ਸਾਰੀ ਅਮਨ ਨੂੰ ਗੱਲਾਂ ਦੱਸਣ ਲੱਗ ਪੈਂਦੀ ਹੈ ਕਿ ਕਿਸ ਤਰ੍ਹਾਂ ਉਸ ਦੀ ਘਰ ਵਾਲੀ ਨੇ ਕਿਹਾ ਹੈ ਕਿ ਆਪਾਂ ਗੋਹੇ ਕੂੜਾ ਆਪ ਕਰਾਂਗੀਆਂ, ਇਸ ਤੋਂ ਨਹੀਂ ਕਰਵਾਵਾਂਗੀਆਂ ਤੇ ਸਾਰਾ ਕੰਮ ਮੈਂ ਨਾਲ ਤੁਹਾਡੇ ਕਰਾਂਗੀ। ਇਹ ਆਪਣੇ ਕੰਮ ਹੋਰ ਵਧਾਉਣ ਆ ਗਈ ਹੈ। ਮੈਂ ਤਾਂ ਸੋਚਿਆ ਸੀ ਕਿ ਆਪਣੇ ਕੰਮ ਦੇ ਵਿੱਚ ਹੱਥ ਵਟਾਏਗੀ, ਪਰ ਨਹੀਂ।
ਫਿਰ ਇੱਧਰ ਇਸ ਦੀ ਸਹੇਲੀ ਜਿਹੜੀ ਭਰਜਾਈ ਹੁੰਦੀ ਹੈ, ਉਹ ਮਿਲਣ ਆਉਂਦੀ ਹੈ ਅਤੇ ਉਸ ਨੂੰ ਦੱਸਦੀ ਹੈ ਕਿ ਇਸ ਘਰ ਵਿੱਚ ਉਸ ਦੇ ਨਾਲ ਕੀ ਕੀ ਹੋ ਰਿਹਾ ਹੁੰਦਾ ਹੈ। ਇੱਧਰ ਉਸ ਦਾ ਭਰਾ ਵੀ ਛੋਟਾ ਵੱਡੇ ਨੂੰ, ਰਾਜ ਨੂੰ ਦੱਸ ਰਿਹਾ ਹੁੰਦਾ ਹੈ ਕਿ ਇੱਥੇ ਕੀ ਹੋਇਆ ਹੈ ਅਤੇ ਕੀ ਉਹ ਗੱਲਾਂ ਕਰਦੀ ਹੈ। ਇਸ ਤਰ੍ਹਾਂ ਉਹ ਕਹਿੰਦੀ ਹੈ ਕਿ ਚੱਲ ਜੇ ਉਹ ਇਸ ਤਰ੍ਹਾਂ ਗੱਲਾਂ ਕਰਦੀ ਹੈ ਤਾਂ ਆਪਾਂ ਨੂੰ ਉਸ ਨਾਲ ਉਸ ਤਰ੍ਹਾਂ ਹੀ ਕਰਨਾ ਪੈਣਾ ਹੈ, ਹੁਣ ਉਸ ਦਾ ਵਿਆਹ ਹੋ ਗਿਆ ਹੈ। ਇੱਧਰ ਉਹ ਫਿਰ ਭਗਤੂ ਨੂੰ ਨਵਾਂ ਕੁੜਤਾ ਪਜਾਮਾ ਪਵਾ ਕੇ ਅਤੇ ਗੁਰੂ ਘਰ ਲੈ ਕੇ ਜਾ ਰਹੀ ਹੁੰਦੀ ਹੈ ਅਤੇ ਵਧੀਆ ਕੁੜਤਾ ਪਜਾਮਾ ਪਵਾ ਕੇ ਉਸ ਦੀ ਪੱਗ ਵੀ ਖੁਦ ਆਪਣੇ ਹੱਥਾਂ ਦੇ ਨਾਲ ਬੰਨ੍ਹਦੀ ਹੈ ਅਤੇ ਉਸ ਨੂੰ ਗੁਰੂ ਘਰ ਲੈ ਕੇ ਜਾਂਦੀ ਹੈ, ਜਿੱਥੇ ਕਿ ਉਸ ਦੀ ਸੱਸ ਉਸ ਨੂੰ ਮਿਲੇਗੀ ਅਤੇ ਨਾਲੇ ਉਸ ਨੂੰ ਸਮਝਾਉਂਦੀ ਹੈ ਕਿ ਉੱਥੇ ਕਿਸ ਤਰ੍ਹਾਂ ਤੂੰ ਮੱਥਾ ਟੇਕਣਾ ਹੈ, ਸੇਵਾ ਕਰਨੀ ਹੈ ਗੁਰੂ ਘਰ ਜਾ ਕੇ, ਅਤੇ ਉਹ ਉਸੇ ਤਰ੍ਹਾਂ ਹੀ ਕਰਦਾ ਹੈ। ਫਿਰ ਇਹ ਜਾਂਦੀ ਹੈ ਅਤੇ ਉਸ ਦੀ ਜਿਹੜੀ ਭਰਜਾਈ ਆਈ ਹੁੰਦੀ ਹੈ, ਉਹ ਜਾ ਕੇ ਉਸ ਦੀ ਭੂਆ ਨੂੰ ਸਭ ਕੁਝ ਦੱਸਦੀ ਹੈ ਕਿ ਕੀ ਕੀ ਉਸ ਦੇ ਨਾਲ ਹੋ ਰਿਹਾ ਹੈ ਅਤੇ ਉਸ ਦੇ ਘਰ ਉਸ ਦੀਆਂ ਭਰਜਾਈਆਂ ਕਿਸ ਤਰ੍ਹਾਂ ਮੋਤਬਾਰੀ ਚਲਾ ਰਹੀਆਂ ਨੇ, ਅਤੇ ਉਹ ਕਹਿੰਦੀ ਹੈ ਕੋਈ ਗੱਲ ਨਹੀਂ, ਮੈਂ ਉਹਨਾਂ ਦੇ ਨਾਲ ਗੱਲ ਕਰਾਂਗੀ, ਉਹ ਐਵੇਂ ਕਿਵੇਂ ਕਰ ਸਕਦੀਆਂ ਹਨ। ਇੱਧਰ ਅਮਨ ਰਾਜ ਦੇ ਨਾਲ ਫਿਰ ਸਿਰਦਰਦੀ ਕਰਦੀ ਹੋਈ ਨਜ਼ਰ ਆਉਂਦੀ ਹੈ, ਜਿੱਥੇ ਕਿ ਉਹ ਕਹਿੰਦੀ ਹੈ ਕਿ ਆਪਣੇ ਘਰ ਦੇ ਵਿੱਚ ਕੀ ਕੁਝ ਚੱਲ ਰਿਹਾ ਹੋਇਆ ਹੈ, ਕੱਲ੍ਹ ਦੀ ਆਈ ਹੋਈ ਅਤੇ ਸਿਵਿਆਂ 'ਚ ਲੱਤ, ਇਸ ਤਰ੍ਹਾਂ ਕਰਕੇ ਉਸ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਰ ਰਹੀ ਹੁੰਦੀ ਹੈ। ਇੱਥੇ ਗੁਰੂ ਘਰ ਮੱਥਾ ਟੇਕ ਕੇ ਵਾਪਸ ਆਪਦੀ ਮਾਂ ਦੇ ਕੋਲ ਆਉਂਦੇ ਹਨ ਅਤੇ ਉਸ ਨੂੰ ਕਹਿੰਦੇ ਆ ਕਿ ਚੱਲ ਤੂੰ ਸਾਡੇ ਨਾਲ ਘਰ ਚੱਲ, ਆਪਾਂ ਘਰ ਚੱਲਦੇ ਹਾਂ। ਅਤੇ ਫਿਰ ਉਹ ਕਹਿੰਦੀ ਹੈ ਕਿ ਠੀਕ ਹੈ ਕਿ ਆਪਾਂ ਘਰ ਚੱਲਦੇ ਹਾਂ, ਅਤੇ ਰਸਤੇ ਦੇ ਵਿੱਚ ਉਸ ਦੀ ਮਾਂ ਬਹੁਤ ਖੁਸ਼ ਹੁੰਦੀ ਹੈ ਅਤੇ ਕਹਿੰਦੀ ਹੈ ਕਿ ਅੱਜ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਮੇਰਾ ਪੁੱਤ ਅਤੇ ਇਸ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਇਸ ਤਰ੍ਹਾਂ ਕਰਕੇ ਗੱਲਾਂ ਕਰਦੇ ਹੋਏ ਘਰ ਵਿੱਚ ਵਾਪਸ ਆਉਂਦੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।